ਅਸੀਂ ਖੁਦ ਕਰਦੇ ਹਾਂ ਤੇ ਬੱਚਿਆਂ ਤੇ ਕੀ ਅਸਰ ਹੋਏਗਾ? ਸੋ ਇਸ ਦਾ ਬਹੁਤ ਵੱਡਾ ਭਾਵ ਹੈ ਸਾਡੇ ਵਾਸਤੇ।
ਉਹਦੇ ਖੂਨ ਦਾ ਇੱਕ ਇੱਕ ਕਤਰਾ ਜ਼ਾਮਨ ਸਮੇਂ ਸੁਹਾਨੇ ਦਾ। ਉਹਦੇ ਖੂਨ ਦਾ ਇੱਕ ਇੱਕ ਕਤਰਾ ਮੋਤੀ ਰੰਗ ਜ਼ਮਾਨੇ ਦਾ। ਉਸ ਦਾਤੇ ਦੇ ਧਰਮ ਦਾ ਦਰਿਆ ਵਹਿੰਦਾ ਰਿਹਾ ਨਾ ਰੁਕ ਸਕਿਆ। ਪਾਵਨ ਪਰਬਤ ਸ਼ੀਸ਼ ਸੀ ਉਸ ਦਾ, ਕੱਟ ਗਿਆ ਨਾ ਝੁਕ ਸਕਿਆ। ਪਾਵਨ ਪਰਬਤ ਸ਼ੀਸ਼ ਸੀ ਉਸ ਦਾ, ਕੱਟ ਗਿਆ ਨਾ ਝੁਕ ਸਕਿਆ, ਕੱਟ ਗਿਆ ਨਾ ਝੁਕ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਕਰੋ ਹੁਣ। ਖੈਰ, ਮਾਤਾ ਨਾਨਕੀ ਨੇ ਵੀ ਥੋੜ੍ਹਾ ਜਿਹਾ ਰੋਸ ਕੀਤਾ ਕਿ ਦੇਖੋ, ਤੁਸੀਂ ਆਪਣੇ ਪੁੱਤਰ ਨੂੰ ਛੱਡ ਕੇ ਪੋਤੇ ਨੂੰ ਗੱਦੀ ਦੇ ਦਿੱਤੀ, ਤੇ ਉੱਥੇ ਚਲੇ ਗਏ ਉਹ। ਤੋ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ, ਛੱਬੀ ਸਾਲ ਘੋੜਾ ਬਣਾ ਕੇ ਤਪ ਕਰਦੇ ਰਹੇ ਮਹਾਰਾਜ, ਤੇ ਮਾਤਾ ਗੁਜਰੀ ਜੀ ਦਰਵਾਜ਼ੇ ਤੇ ਬੈਠ ਕੇ ਸੇਵਾ ਕਰਦੇ ਰਹੇ। ਕਿੰਨਾ ਤਪ ਹੈ ਛੱਬੀ ਸਾਲ ਬੈਠਣਾ, ਆਪਾਂ ਕਹਿ ਦਿੰਦੇ ਖੇਡ ਨਹੀਂ ਕੋਈ ਹੁੰਦੀ। ਤੇ ਮਾਤਾ ਜੀ ਨੇ ਇੰਨੀ ਹੋਇਆ ਵੀ ਇਹਨਾਂ ਚੋਂ ਬਾਈਆਂ ਦੇ ਵਿੱਚ ਕੋਈ ਵੀ ਅਸਲੀ ਗੁਰੂ ਨਹੀਂ ਹੈ। ਫਿਰ ਉਸਨੇ ਪੁੱਛਗਿੱਛ ਕੀਤੀ ਵੀ ਇੱਥੇ ਕੋਈ ਹੋਰ ਵੀ ਹੈ, ਕਿਉਂਕਿ ਉਹ ਪਛਾਣ ਨਹੀਂ ਕਰ ਸਕਦੇ ਉਹ ਕਦੀ ਵੀ। ਭਗਤੀ ਵਾਲਾ ਕਦੀ ਵੀ ਆਪਣੇ ਆਪ ਨੂੰ ਐਡਵਰਟਾਈਜ਼ ਨਹੀਂ ਕਰਦਾ ਹੁੰਦਾ। ਉਹਨਾਂ ਦਾ ਅੱਧਾ ਨਾਂ ਕੇ ਬੋਲਿਆ ਵੀ ਹਾਂ, ਅੱਧਾ ਨਾਮ ਮੈਂ ਤੈਨੂੰ
ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਏ, ਹਰ ਸਿਉ ਲੈਣ ਮਿਲਾਏ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਜਨਮ ਮਰਨ ਦੁਖ ਮੈਂ।
ਸਾਡੇ ਸਕੂਲ ਦੇ ਅਧਿਆਪਕ ਸਾਹਿਬਾਨ।
ਜਿਨ੍ਹਾਂ ਬੇਟੇ ਨੇ ਤੇ ਜਿਨ੍ਹਾਂ ਨੂੰ ਸੇਵਾ ਸਾਨੂੰ ਇਹਨਾਂ ਇਹੋ ਜਿਹੇ ਵਿਅਕਤੀਆਂ ਦਾ, ਇਹੋ ਜਿਹੇ ਇਨਸਾਨਾਂ ਦਾ ਬਹੁਤ ਗੌਰਵ ਹੈ ਅਤੇ ਅਸੀਂ ਇਹਨਾਂ ਦੇ ਉੱਤੇ ਸਰਦਾਰ ਪ੍ਰੋਫੈਸਰ ਗੁਰਮੇਜ ਸਿੰਘ ਜੀ, ਜੋ ਕਿ ਸਾਡੇ ਮਿਊਨਿਸਪਲ ਕਮੇਟੀ ਖਰੜ ਦੇ ਪ੍ਰਧਾਨ ਸ੍ਰੀ ਗੁਰੂ ਰਾਮ
ਮੇਰੀ ਕਵਿਤਾ ਦਾ ਵਿਸ਼ਾ ਹੈ ਪ੍ਰਣ ਸਿੰਘਾਂ ਦਾ। ਵਾਜਾ ਵਾਲਿਆ, ਸਾਡੇ ਸਿਰ ਕਰਜ਼ ਤੇਰਾ, ਸਿਰ ਦੇ ਕੇ ਕਰਜ਼ ਚੁਕਾ ਦਿਆਂਗੇ। ਤੇਰੇ ਅੰਮ੍ਰਿਤ ਵਿੱਚ ਹੈ ਜਾਨ ਕਿੰਨੀ, ਮੌਕਾ ਲੱਗਾ ਤਾਂ ਉਹ ਵੀ ਦਿਖਾ ਦਿਆਂਗੇ। ਜਿਹੜੇ ਲੋਕੀ ਨੇ ਤਖਤਾਂ ਦਾ ਮਾਣ ਕਰਦੇ, ਤੇਰੇ ਤਖਤ ਦੇ ਅੱਗੇ ਝੁਕਾ ਦਿਆਂਗੇ। ਗੁਰੂ ਘਰ ਦੇ ਨਾਲ ਜੋ ਖਹਿ ਨਾ ਕੇ, ਕਹੋ ਉਹਨਾਂ ਨੂੰ ਵੀ ਸਬਕ ਸਿਖਾ ਦਿਆਂਗੇ, ਕਹੋ ਉਹਨਾਂ ਨੂੰ ਵੀ ਸਬਕ ਸਿਖਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਇਸ ਵਾਰ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਸਕੂਲ ਵਿੱਚ ਸ੍ਰੀ ਗੁਰੂ ਗ੍ਰੰਥ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਸ ਵਿੱਚ ਇਲਾਕੇ ਦੀ ਸੰਗਤ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਇਸ ਲਈ ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ। ਸਾਡੀ ਮੈਨੇਜਿੰਗ ਕਮੇਟੀ ਅਤੇ ਸਮੂਹ ਸਟਾਫ ਵੱਲੋਂ ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡਾ ਇੱਥੇ ਆ ਕੇ ਹੌਸਲਾ ਵਧਾਇਆ ਤੇ ਮਾਣ ਵਧਾਇਆ। ਅਸੀਂ ਤਹਿ ਦਿਲੋਂ ਆਈ ਸੰਗਤ ਦਾ ਧੰਨਵਾਦ ਕਰਦੇ ਹਾਂ। ਅਸੀਂ ਜਿਨ੍ਹਾਂ ਨੇ ਪਾਠ ਦੀ ਡਿਊਟੀ ਨਿਭਾਈ, ਪਾਠੀ ਸਿੰਘਾਂ, ਰਾਗੀ ਸਿੰਘਾਂ ਤੇ ਜਿਨ੍ਹਾਂ ਨੇ ਜੋੜਿਆਂ ਦੀ ਸੇਵਾ ਕੀਤੀ, ਨਗਰ ਕੀਰਤਨ ਵਿੱਚ ਸਾਡੀ ਸਹਾਇਤਾ ਕੀਤੀ ਅਤੇ ਜੋ ਵੀ ਇਸ ਗੁਰਪੁਰਬ ਦੇ ਨਾਲ ਸੰਬੰਧ ਵਿੱਚ ਜਿਨ੍ਹਾਂ ਲੋਕਾਂ ਨੇ ਸਾਡੀ ਮਦਦ ਕੀਤੀ, ਉਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ ਕਿ ਜਿਹੜਾ ਸਾਡਾ ਸਕੂਲ ਹੈ ਉਹ ਬੀਬੀਆਂ ਦਾ ਸਕੂਲ ਹੈ ਅਤੇ ਕੁੜੀਆਂ ਦਾ ਸਕੂਲ ਹੈ, ਜੋ ਉੱਥੇ ਵਿਦਿਆਰਥੀ ਪੜ੍ਹਦੇ ਹੈ, ਤੇ ਜਿਹੜੀ ਆਦਮੀਆਂ ਦੀ ਕਮੀ ਹੈ, ਕੋਈ ਵੀ ਸਾਡੇ ਕੋਲ ਮੈਨ ਪਾਵਰ ਨਹੀਂ ਹੈ। ਤੇ ਕਈ ਜਿਹੜੇ ਪੁਰਸ਼ ਜੋ ਇਨਸਾਨ ਹੈ, ਜੋ ਆਪਣੇ ਗੁਰੂ ਨਾਲ ਸ਼ਰਧਾ ਰੱਖਦੇ ਹੈ, ਪਿਆਰ ਰੱਖਦੇ ਹੈ, ਉਹ ਲੋੜ ਵੇਲੇ ਸਾਡੀ ਬਹੁਤ ਹੀ ਮਦਦ ਕਰਦੇ ਹੈ। ਉਹਨਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਉਹਨਾਂ ਦੇ ਬਾਰੇ ਨਾਮ ਲੈਣਾ ਚਾਹਾਂਗੀ ਤੇ ਸਭ ਤੋਂ ਪਹਿਲਾਂ ਹੈ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਅਕਾਲੀ ਦਫ਼ਤਰ ਦੇ ਪ੍ਰਧਾਨ ਹੈ ਭਾਗ ਸਿੰਘ ਜੀ, ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਸਾਰਾ ਸਹਿਯੋਗ ਉਹਨਾਂ ਨੇ ਸਾਨੂੰ ਦਿੱਤਾ ਹੈਗਾ। ਜੋ ਵੀ ਅਸੀਂ ਸਮਾਨ ਸਾਨੂੰ ਚਾਹੀਦਾ ਸੀ, ਉਹਨਾਂ ਨੇ ਬਿਨਾਂ ਕਿਸੇ ਰੁਕਾਵਟ ਤੋਂ ਸਾਨੂੰ ਪ੍ਰਦਾਨ ਕੀਤਾ ਹੈ। ਅਸੀਂ ਉਹਨਾਂ ਦੇ ਤਹਿ ਦਿਲੀ ਧੰਨਵਾਦੀ ਹਾਂ ਅਤੇ ਮੈਂ ਆਪਣੇ ਵਾਈਸ ਪ੍ਰੈਜ਼ੀਡੈਂਟ ਨੂੰ ਬੇਨਤੀ ਕਰਦੀ ਹਾਂ ਕਿ ਉਹਨਾਂ ਨੂੰ ਸਰੋਪੇ ਨਾਲ ਨਿਵਾਜਣ। ਸਰਦਾਰ ਭਾਗ ਸਿੰਘ ਜੀ।
ਇਹਨੂੰ ਕਹੋ ਕਿ ਗੁੜ ਨਾ ਖਾਇਆ ਕਰੇ।
ਮਹਾਰਾਜ ਕਹਿੰਦੇ ਵੀ ਮਾਤਾ ਜੀ, ਤੁਸੀਂ ਅੱਜ ਤੋਂ ਸੱਤਵੇਂ ਦਿਨ ਨੂੰ ਆਇਓ, ਫਿਰ ਮੈਂ ਇਹਨੂੰ ਕਹਾਂਗਾ। ਸੱਤਵੇਂ ਦਿਨ ਮਾਤਾ ਫੇਰ ਆ ਗਈ। ਕਹਿਣ ਲੱਗੀ ਕਹਿਣ ਲੱਗੀ ਉਹਨੂੰ ਬੁਲਾ ਕੇ ਕਹਿੰਦੇ, ਭਾਈ ਗੁੜ ਨਾ ਖਾਇਆ ਕਰ। ਮਾਤਾ ਬੜੀ ਹੈਰਾਨ ਹੋਈ, ਕਹਿਣ ਲੱਗੇ, ਮਹਾਰਾਜ ਤੁਸੀਂ ਉਸੇ ਦਿਨ ਕਹਿ ਦੇਣਾ ਸੀ। ਕਹਿੰਦੇ ਉਸ ਦਿਨ ਮੈਂ ਇਸ ਲਈ ਨਹੀਂ ਕਿਹਾ ਕਿਉਂਕਿ ਮੈਂ ਆਪ ਗੁੜ ਖਾਂਦਾ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਿੰਦਰ ਮੋਹਨ ਸਿੰਘ ਭੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਸਿੱਖਾਂ ਦੇ ਨੌਵੇਂ ਗੁਰੂ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਸਾਰੇ ਸੰਸਾਰ ਵਿੱਚ ਮਨਾਇਆ ਗਿਆ। ਖਰੜ ਵਿਖੇ B S M girls senior secondary school ਆਏ ਸਾਲ ਦੀ ਤਰ੍ਹਾਂ ਇੱਥੇ ਪੂਰੀ ਸ਼ਰਧਾ ਪੂਰਵਕ ਭਾਵਨਾ ਨਾਲ ਅ, ਗੁਰਪੁਰਬ ਮਨਾਇਆ ਜਾਂਦਾ ਹੈ। ਆਓ ਉਸ ਦੀ ਦਿਖਾਈਏ ਤੁਹਾਨੂੰ ਲਾਈਵ ਤਸਵੀਰ।